ਕਰਦੇ ਦ੍ਰਿਸ਼ਟੀ ਨਾਲ ਸ੍ਰਿਸ਼ਟੀ।
ਚਾਰੇ ਬ੍ਰਾਹਮਣ ਨੇ ਰਿਸ਼ੀ ਸੰਤਾਨ ਚਾਰੇ, ਚਾਰੇ ਵਿਸ਼ਨੂੰ ਅਵਤਾਰ ਅਖਵਾਣ।
ਔਰ ਸਾਡੇ
ਪੰਜਾਬ ਦੇ
ਗਊ ਮਾਤਾ ਕਹਿ ਕੇ ਜਿਹੜੇ ਪੂਜਾ ਕਰ
ਭਗਵਾਨ ਪਰਸ਼ੂਰਾਮ ਜੀ ਦਾ ਜਨਮ ਦਿਹਾੜਾ ਹੈ, ਜੋ ਕਿ ਸਾਡੇ ਦੇਸ਼ ਭਾਰਤ ਵਰਸ਼ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ, ਸਾਡੇ ਸੋਹਣੇ ਸ਼ਹਿਰ
ਜੋ ਉਹਨਾਂ ਦਾ ਉਪਦੇਸ਼ ਸੀ, ਉਹਨਾਂ ਦਾ ਫਲਸਫਾ ਸੀ, ਉਸ ਤੇ ਹੁਣ ਵਿਚਾਰ ਚਰਚਾ ਹੋ ਰਹੀ ਹੈ ਔਰ ਉਹ ਸਾਡਾ
परशुराम का जन्मोत्सव है और हर आदमी को हाथ में फरसा लेकर के अपने आप के बचाव के लिए उतरना होगा। ਔਰ
ਤੁਹਾਨੂੰ ਦੱਸਣਾ ਚਾਹੁੰਦਾ ਵੀ ਸਾਡੇ ਖੰਨੇ ਸ਼ਹਿਰ ਦੇ ਵਿੱਚ ਜਿਹੜਾ ਭਗਵਾਨ ਪਰਸ਼ੂਰਾਮ ਜਯੰਤੀ ਮਨਾ ਰਹੇ ਨੇ, ਸਾਡੇ ਪ੍ਰਧਾਨ ਸੁਭਾਸ਼ ਸ਼ਰਮਾ ਜੀ ਔਰ ਉਹਨਾਂ ਦੀ ਪੂਰੀ ਟੀਮ, ਸਾਡੇ ਸਰਪ੍ਰਸਤ ਮੰਗੀ ਜੀ ਖੜੇ ਨੇ, ਰਾਹੁਲ ਸ਼ੁਕਲਾ ਜੀ, ਕ੍ਰਿਸ਼ਨ ਜੀ, ਨਿਤਿਨ ਕੌਸ਼ਲ ਜੀ, ਚੰਦਰ ਨੇਗੀ ਜੀ, ਨਵਦੀਪ ਸ਼ਰਮਾ ਜੀ, ਤਾਂ ਜਿੰਨੀ ਵੀ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਬ੍ਰਾਹਮਣੋ ਦੇਵੋ ਧਿਆਨ,
ਕਰਦੇ ਦ੍ਰਿਸ਼ਟੀ ਨਾਲ ਸ੍ਰਿਸ਼ਟੀ।
ਚਾਰੇ ਬ੍ਰਾਹਮਣ ਨੇ ਰਿਸ਼ੀ ਸੰਤਾਨ ਚਾਰੇ, ਚਾਰੇ ਵਿਸ਼ਨੂੰ ਅਵਤਾਰ ਅਖਵਾਣ ਇੱਥੇ।
ਨਾਰਦ ਮੁਨੀ ਜੀ ਮਾਨਿਓ ਨਾਰਾਇਣ ਜੀ ਤੇ ਬ੍ਰਾਹਮਣ ਵੇਦਮਈ ਵੀਣਾ ਵਜਾਣ ਇੱਥੇ।
ਧਰਮ ਮੂਰਤੀ ਰਿਸ਼ੀ ਨੈਦੀਕ ਬ੍ਰਾਹਮਣ ਤੇ ਧਰਮ ਲਈ ਹੱਡੀਆਂ ਦਾਨ ਇੱਥੇ।
ਰਿਸ਼ੀ ਗੌਤਮ ਜੀ ਬ੍ਰਾਹਮਣ ਦੇ ਵਚਨ ਸੇ ਨਾਲ ਵਚਨਾਂ ਦੇ ਯੁੱਗ ਪਲਟਾਣ ਇੱਥੇ।
ਸਾਡੇ ਰਿਸ਼ੀ ਅਗਸਤ ਸਮੁੰਦਰਾਂ ਨੂੰ ਢਾਈ ਜੂਣੀਆਂ ਨਾਲ ਪੀ ਜਾਣ ਇੱਥੇ।
ਤ੍ਰੇਤਾ ਯੁੱਗ ਦੇ ਮੁਨੀ ਵਸ਼ਿਸ਼ਟ ਬ੍ਰਹਮਣਾ ਸ੍ਰੀ ਰਾਮ ਦੇ ਗੁਰੂ ਕਹਾਣ ਇੱਥੇ।
ਅਸ਼ਟਾਵਕਰ ਜੀ ਜਨਕ ਦੇ ਗੁਰੂ ਹੋਏ, ਹੋਇਆ ਬ੍ਰਾਹਮਣ ਤੋਂ ਬ੍ਰਹਮ ਗਿਆਨ ਇੱਥੇ।
ਪਰਸ਼ੂਰਾਮ ਭਗਵਾਨ ਦੀ ਸੰਜੀਵਨੀ ਕੀਤਾ ਪਾਪਾਂ ਦਾ ਜ਼ੁਲਮ ਦਾ ਦਾਨ ਇੱਥੇ।
ਜੀ ਪਰਾਸ਼ਰ ਨੰਦਨ ਜੋ ਵੇਦ ਵਿਆਸ ਜੀ ਨੇ ਰਚ ਦਿੱਤੇ 18 ਪੁਰਾਣ ਇੱਥੇ।
ਰਾਜਾ ਮੁਨੀ ਤੇ ਮੁਨੀ ਸੰਦੀਪਨੀ ਨੂੰ ਗੁਰੂ ਧਾਰ।
ਸੁਦਾਮੇ ਦੀ ਦੋਸਤੀ ਦੀ ਕਥਾ ਜਾਣਦਾ ਕੁੱਲ ਜਹਾਨ ਇੱਥੇ।
ਵਰਦਾਨ ਦਾ ਪਾਸ ਇਤਿਹਾਸ ਸਾਡੇ, ਰੱਖੀ ਬ੍ਰਾਹਮਣ ਨੇ ਧਰਮ ਦੀ ਆਨ ਇੱਥੇ।
ਬ੍ਰਾਹਮਣ।
ਖੁਸ਼ਹਾਲ ਸਾਹਿਬ ਜੀ ਦਾ ਸਵਾਗਤ ਕਰੋ ਜੀ।
ਜੋ ਸਾਨੂੰ ਸਾਡੇ ਮਹਾਨ ਰਹਿਬਰ ਹੋਈ ਹੈ ਔਰ ਸਾਡੇ ਇਹੋ
ਓ ਯਾਰ, ਇੱਕ ਮਿੰਟ।
ਪ੍ਰਧਾਨ ਜੀ, ਆਓ ਜੀ, ਸਨਮਾਨਿਤ ਕਰੋ ਜੀ। ਖੁਸ਼ਹਾਲ ਸਾਹਿਬ ਜੀ, ਸ਼੍ਰੀ ਖੁਸ਼ਹਾਲ।
ਪੰਜਾਬ ਦੇ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਜੀ ਦੇ ਪੋਤੇ ਤੇ ਉਹਨਾਂ ਦਾ ਤੇ ਉਹਨਾਂ ਦੇ ਭਗਵਾਨ ਪਰਸ਼ੂਰਾਮ ਜੀ ਦਾ ਆਸ਼ੀਰਵਾਦ ਲੈਣ ਦੇ ਲਈ ਇੱਥੇ ਪਧਾਰੇ ਨੇ। ਬੈਠੋ ਜੀ, ਪਲੀਜ਼ ਬੈਠੋ।
ਗਊ ਮਾਤਾ ਕਹਿ ਕੇ ਜਿਹੜੇ ਪੂਜਾ ਕਰਦੇ, ਜਿਹੜੇ ਪੂਜਾ ਕਰਦੇ।
ਸਭ ਤੋਂ ਪਹਿਲਾਂ ਮੀਡੀਆ ਦਾ ਧੰਨਵਾਦ, ਤੁਸੀਂ ਅੱਜ ਇੰਨੇ ਪਾਵਨ ਪਵਿੱਤਰ ਦਿਹਾੜੇ ਦੇ ਉੱਤੇ ਕਵਰੇਜ ਕਰਨ ਲਈ ਪਹੁੰਚੇ ਹੋ। ਅੱਜ ਸਾਡੇ ਈਸ਼ਟ ਭਗਵਾਨ ਪਰਸ਼ੂਰਾਮ ਜੀ ਦਾ ਜਨਮ ਦਿਹਾੜਾ ਹੈ, ਜੋ ਕਿ ਸਾਡੇ ਦੇਸ਼ ਭਾਰਤ ਵਰਸ਼ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ, ਸਾਡੇ ਸੋਹਣੇ ਸ਼ਹਿਰ ਖੰਨੇ ਦੇ ਵਿੱਚ ਬੜੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਜਿਹੜੇ ਭਗਵਾਨ ਪਰਸ਼ੂਰਾਮ ਜੀ ਨੂੰ ਪਿਆਰ ਕਰਦੇ ਨੇ, ਭਗਵਾਨ ਪਰਸ਼ੂਰਾਮ ਜੀ ਦੇ ਅਨੁਯਾਈ, ਅੱਜ ਸਾਡਾ ਸਾਰਾ ਬ੍ਰਾਹਮਣ ਸਮਾਜ ਇਕੱਠਾ ਹੋ ਕੇ, ਇਕੱਤਰਿਤ ਹੋ ਕੇ ਪੂਰੇ ਭਾਰਤ ਦੇ ਵਿੱਚ ਬੜੀ ਧੂਮ-ਧਾਮ ਨਾਲ ਤੇ ਜਿੱਥੇ ਭਾਰਤ ਤੋਂ ਬਾਹਰ ਵੀ ਬੈਠੇ ਨੇ, ਉੱਥੇ ਬੜੀ ਧੂਮ-ਧਾਮ ਦੇ ਨਾਲ ਅੱਜ ਆਪਣੇ ਦੇਵਤੇ ਨੂੰ ਯਾਦ ਕਰਦੇ ਹੋਏ ਅੱਜ ਉਹਨਾਂ ਨੂੰ ਆਪਣੇ ਜਿਹੜੇ ਸ਼ਰਧਾ ਦਾ ਭਾਵ ਪ੍ਰਗਟ ਕਰ ਰਹੇ ਨੇ। ਇਸ ਦੇ ਨਾਲ ਨਾਲ ਮੈਂ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦੇ ਚਰਨਾਂ 'ਚ ਇੱਕ ਅਰਦਾਸ ਬੇਨਤੀ ਕਰੂੰਗਾ ਕਿ ਜਿਵੇਂ ਉਹਨਾਂ ਨੇ ਆਪਣੀ ਜ਼ਿੰਦਗੀ ਜੀ ਕੇ ਜੀਵਨ ਜਾਂਚ ਸਿਖਾਈ ਹੈ ਕਿ ਜਦੋਂ ਇਸ ਧਰਤੀ ਤੇ, ਇਸ ਸ੍ਰਿਸ਼ਟੀ ਦੇ ਉੱਤੇ ਪਾਪ ਵਧਿਆ ਤੇ ਉਸ ਸਮੇਂ ਇਸ ਪਾਪ ਨੂੰ ਘਟਾਉਣ ਦੇ ਵਿੱਚ ਉਹਨਾਂ ਨੇ ਸਭ ਤੋਂ ਵੱਡਮੁੱਲਾ ਯੋਗਦਾਨ ਪਾਇਆ। ਇਸੇ ਤਰੀਕੇ ਨਾਲ ਸਾਨੂੰ ਉਹਨਾਂ ਦੀ ਜ਼ਿੰਦਗੀ ਤੋਂ ਸੇਧ ਲੈਣੀ ਚਾਹੀਦੀ ਹੈ ਕਿ ਜੇ ਕਿਤੇ ਸਾਨੂੰ ਇਸ ਸਮਾਜ ਦੇ ਵਿੱਚ ਕਿਤੇ ਬੁਰਿਆਈ ਹੁੰਦੀ ਦਿਖ ਰਹੀ ਹੋਵੇ, ਕਿਤੇ ਅਨਿਆਈ ਹੁੰਦੀ ਦਿਖਦੀ ਹੋਵੇ, ਕਿਸੇ ਨਾਲ ਧੱਕਾ ਹੁੰਦਾ ਦਿਖਦਾ ਹੋਵੇ, ਤਾਂ ਸਾਨੂੰ ਵੀ ਉਸ ਧੱਕੇ ਦੇ ਖਿਲਾਫ, ਉਸ ਬੁਰਿਆਈ ਦੇ ਖਿਲਾਫ ਡਟ ਕੇ ਖੜਨਾ ਚਾਹੀਦਾ ਹੈ, ਉਹਦਾ ਵਿਰੋਧ ਕਰਨਾ ਚਾਹੀਦਾ ਹੈ, ਤਾਂ ਜੋ ਇਹ ਜਿਹੜਾ ਸਮਾਜ ਆ ਸਾਡਾ ਨਰੋਆ ਸਮਾਜ ਬਣਿਆ ਰਹੇ, ਚੰਗਾ ਸਮਾਜ ਬਣਿਆ ਰਹੇ। ਸੋ ਆਖਰ ਦੇ ਵਿੱਚ ਮੈਂ ਇਹੀ ਕਹੂੰਗਾ ਕਿ ਭਗਵਾਨ ਪਰਸ਼ੂਰਾਮ ਜੀ ਆਪਣਾ ਮਿਹਰ ਭਰਿਆ ਹੱਥ ਸਾਡੇ ਇਸ ਭਾਰਤ ਦੇ ਉੱਤੇ, ਪੰਜਾਬ ਦੇ ਉੱਤੇ, ਖੰਨੇ ਦੇ ਉੱਤੇ ਬਣਾ ਕੇ ਰੱਖਣ। ਅਸੀਂ ਆਪਣੇ ਉਹਨਾਂ ਦੇ ਦੱਸੇ ਹੋਏ ਰਾਸਤੇ ਤੇ ਚੱਲਦੇ ਹੋਏ ਆਪਣਾ ਜੀਵਨ ਸਫਲ ਕਰ ਸਕੀਏ। ਬਹੁਤ ਬਹੁਤ ਧੰਨਵਾਦ।
ਅੱਜ ਭਗਵਾਨ ਪਰਸ਼ੂਰਾਮ ਜੀ ਦੀ ਜਯੰਤੀ ਖੰਨੇ ਦੇ ਵਿੱਚ ਵੀ ਔਰ ਪੂਰੇ ਮੁਲਕ ਦੇ ਅੰਦਰ ਮਨਾਈ ਜਾ ਰਹੀ ਹੈ ਔਰ ਛੁੱਟੀ ਦਾ ਦਿਨ ਹੈ। ਸਾਰੇ ਇੱਥੇ ਇਕੱਠੇ ਹੋ ਕੇ ਅਸੀਂ ਭਗਵਾਨ ਪਰਸ਼ੂਰਾਮ ਜੀ ਦੀ ਜੋ ਉਹਨਾਂ ਦਾ ਉਪਦੇਸ਼ ਸੀ, ਉਹਨਾਂ ਦਾ ਫਲਸਫਾ ਸੀ, ਉਸ ਤੇ ਉਹ ਵਿਚਾਰ ਚਰਚਾ ਹੋ ਰਹੀ ਹੈ ਔਰ ਉਹ ਸਾਡਾ ਜ਼ਿੰਦਗੀ ਦਾ ਹਿੱਸਾ ਨੇ, ਉਹਨਾਂ ਦਾ ਸਾਡੀ ਜ਼ਿੰਦਗੀ ਤੇ ਬਹੁਤ ਵੱਡਾ ਪ੍ਰਭਾਵ ਹੈ। ਤੋ ਅੱਜ ਅਸੀਂ ਸਾਰੇ ਇੱਕ ਐਸੇ ਸਮਾਜ ਦੀ ਸਿਰਜਣਾ ਕਰੀਏ ਜੋ ਸਾਡੇ ਇਹਨਾਂ ਮਹਾਨ ਜਿਹੜੇ ਗੁਰੂ ਰਹਿਬਰ ਸਾਡੇ ਭਗਵਾਨ ਹੋਏ ਨੇ, ਜਿਨ੍ਹਾਂ ਨੇ ਮਾਨਵਤਾ ਦੇ ਲਈ ਕੰਮ ਕੀਤਾ ਹੈ, ਔਰ ਅਸੀਂ ਸਾਰੇ ਅਮਨ ਸ਼ਾਂਤੀ ਦੇ ਵਿੱਚ ਰਹਿ ਕੇ ਤਰੱਕੀ ਔਰ ਖੁਸ਼ਹਾਲੀ ਵੱਲ ਅੱਗੇ ਵਧ ਸਕੀਏ, ਹਰ ਇੱਕ ਦੀ ਜ਼ਿੰਦਗੀ ਤੰਦਰੁਸਤ ਹੋਵੇ। ਔਰ ਭਗਵਾਨ ਪਰਸ਼ੂਰਾਮ ਜੀ ਦਾ ਅੱਜ ਆਸ਼ੀਰਵਾਦ ਪ੍ਰਾਪਤ ਕਰਨ ਲਈ ਅੱਜ ਇੱਥੇ ਰਾਧਾ ਕ੍ਰਿਸ਼ਨ ਮੰਦਿਰ ਵਿੱਚ ਪਹੁੰਚੇ ਹਾਂ। ਬਹੁਤ ਹੀ ਜ਼ਿਆਦਾ ਉਤਸ਼ਾਹ ਦੇ ਨਾਲ, ਬੜੇ ਹੀ ਭਾਵੁਕ ਤਰੀਕੇ ਨਾਲ ਅੱਜ ਇਹ ਜਯੰਤੀ ਮਨਾਈ ਜਾ ਰਹੀ ਹੈ।
आज भगवान श्री परशुराम का जन्मोत्सव है और हर आदमी को हाथ में फरसा लेकर के अपने आप के बचाव के लिए उतरना होगा। और जैसे पहलगांव में देखो, हिंदुओं को जाति पूछ करके मारा गया। हम लोग मस्जिदों में जाते हैं तो मस्जिद में हमारा बचाव नहीं होगा। अगर मस्जिद में जाना हो तो कलमा सीखनी होगी। मंदिर जाओ जिससे कि हमारा बचाव रहे, हमारी संस्कृति बची रहे। अपने बच्चों को सभी को शाम को संध्या के समय आरती में ले जाओ, पूजा में ले जाओ। सभी लोगों से आपके चैनल के माध्यम से अपील करना चाहूंगा कि आप लोग अपने आप के लिए, अपने बचाव के लिए एक बार परशुराम जैसा बन जाओ और अपने सनातन पद्धति के लिए बहुत आगे जाओ। जय श्री राम, जय माता दी, हर हर महादेव।
ਤਾਂ ਭਗਵਾਨ ਪਰਸ਼ੂਰਾਮ ਜਯੰਤੀ ਦੀਆਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਵਧਾਈਆਂ ਦਿੰਦਾ। ਉੱਥੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਾਡੇ ਖੰਨੇ ਸ਼ਹਿਰ ਦੇ ਵਿੱਚ ਜਿਹੜਾ ਭਗਵਾਨ ਪਰਸ਼ੂਰਾਮ ਜਯੰਤੀ ਮਨਾ ਰਹੇ ਨੇ, ਸਾਡੇ ਪ੍ਰਧਾਨ ਸੁਭਾਸ਼ ਸ਼ਰਮਾ ਜੀ ਔਰ ਉਹਨਾਂ ਦੀ ਪੂਰੀ ਟੀਮ, ਸਾਡੇ ਸਰਪ੍ਰਸਤ ਮੰਗੀ ਜੀ ਖੜੇ ਨੇ, ਰਾਹੁਲ ਸ਼ੁਕਲਾ ਜੀ, ਕ੍ਰਿਸ਼ਨ ਜੀ, ਨਿਤਿਨ ਕੌਸ਼ਲ ਜੀ, ਚੰਦਰ ਨੇਗੀ ਜੀ, ਨਵਦੀਪ ਸ਼ਰਮਾ ਜੀ, ਤਾਂ ਜਿੰਨੀ ਵੀ ਸੁਭਾਸ਼ ਸ਼ਰਮਾ ਜੀ ਦੀ ਇਹ ਟੀਮ ਹੈ, ਬਹੁਤ ਵਧੀਆ ਉਪਰਾਲਾ ਕਰ ਰਹੀ ਹੈ। ਇੱਥੇ ਵੱਧ ਚੜ੍ਹ ਕੇ ਸਵੇਰ ਤੋਂ ਮੰਦਿਰ ਦੇ ਵਿੱਚ ਧਾਰਮਿਕ ਸਮਾਜਿਕ ਸੰਸਥਾਵਾਂ ਵੱਧ ਚੜ੍ਹ ਕੇ ਹਿੱਸਾ ਲੈ ਰਹੀ ਔਰ ਸ਼ਹਿਰ ਵਾਸੀ ਭਗਵਾਨ ਪਰਸ਼ੂਰਾਮ ਜੀ ਦਾ ਆਸ਼ੀਰਵਾਦ ਲੈ ਰਹੇ ਨੇ। ਬਹੁਤ ਵਧੀਆ ਇਹਦਾ ਅਰੇਂਜਮੈਂਟ ਕੀਤਾ ਹੋਇਆ ਵਾ ਪ੍ਰਧਾਨ ਸੁਭਾਸ਼ ਸ਼ਰਮਾ ਜੀ ਦੀ ਅਗਵਾਈ ਦੇ ਹੇਠ, ਤੇ ਅਸੀਂ ਪ੍ਰਮਾਤਮਾ ਅੱਗੇ, ਭਗਵਾਨ ਪਰਸ਼ੂਰਾਮ ਜੀ ਅੱਗੇ ਇਹੀ ਬੇਨਤੀ ਅਰਦਾਸ ਕਰਦੇ ਹਾਂ ਵੀ ਭਗਵਾਨ ਸਾਰਿਆਂ ਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ। ਤੇ ਇਹੀ ਸਾਰਿਆਂ ਅੱਗੇ ਫੇਰ ਇੱਕ ਵਾਰ ਬੇਨਤੀ ਕਰਦਾ ਵੀ ਸਾਨੂੰ ਸਾਰਿਆਂ ਨੂੰ ਇਹ ਤਿਉਹਾਰ ਜਿਹੜੇ ਰਲ ਮਿਲ ਕੇ ਮਨਾਉਣੇ ਚਾਹੀਦੇ ਨੇ, ਤਾਂ ਕਿ ਇਹਦੇ ਵਿੱਚ ਆਪਸੀ ਭਾਈਚਾਰਕ ਸਾਂਝ ਮਜ਼ਬੂਤ ਹੁੰਦੀ ਹੈ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।